ਅੱਜ ਤੁਹਾਨੂੰ ਲੈ ਕੇ ਪੁੱਜੇ ਹਾਂ ਫਾਜ਼ਿਲਕਾ ਦੇ ਪਿੰਡ ਬਹਿਕ ਖਾਸ ਵਿਖੇ, ਜਿੱਥੇ ਸਰਕਾਰੀ ਪ੍ਰਾਇਮਰੀ ਸਕੂਲ ਬਹਿਕ ਬੋਦਲਾ ਵਿਖੇ ਪੜ੍ਹਦੇ ਗੁਰਨੂਰ ਨਾਮ ਦੇ ਬੱਚੇ ਦੀ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ ਸਿਲੈਕਸ਼ਨ ਹੋ ਗਈ ਹੈ। ਜਾਣਕਾਰੀ ਦਿੰਦੇ ਹੋਏ ਸਕੂਲ ਸਟਾਫ ਨੇ ਦੱਸਿਆ ਕਿ ਪੰਜਵੀਂ ਕਲਾਸ ਦੇ ਵਿੱਚ ਜਿੰਨੇ ਵੀ ਬੱਚੇ ਪੜ੍ਹਦੇ ਸਨ, ਉਹਨਾਂ ਦੇ ਵਿੱਚੋਂ ਪਹਿਲੇ ਨੰਬਰ 'ਤੇ ਗੁਰਨੂਰ ਨਾਮ ਦਾ ਬੱਚਾ, ਜਿਸ ਵੱਲੋਂ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ ਅਰਜ਼ੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਸ ਦੀ ਸਿਲੈਕਸ਼ਨ ਹੋ ਗਈ ਹੈ। ਉਹਨਾਂ ਕਿਹਾ ਕਿ ਲਗਭਗ ਦਸ ਤੋਂ ਬਾਰਾਂ ਬੱਚਿਆਂ ਨੇ ਅਰਜ਼ੀ ਦਿੱਤੀ ਸੀ, ਪਰ ਜਿਸ ਦੇ ਵਿੱਚੋਂ ਇੱਕ ਲੜਕਾ ਜੋ ਕਿ ਗੁਰਨੂਰ ਨਾਮ ਦਾ ਬੱਚਾ, ਜੋ ਕਿ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ ਸਿਲੈਕਟ ਹੋਇਆ, ਜੋ ਅੱਜ ਤੋਂ ਬਾਅਦ ਉੱਥੇ ਪੜ੍ਹਾਈ ਕਰੇਗਾ। ਨਮਸਕਾਰ ਦੋਸਤੋ, A M T V ਦੇਖ ਰਹੇ ਸਾਰੇ ਦੋਸਤਾਂ ਦਾ ਮੈਂ ਅਸ਼ੋਕ ਮੈਕ ਸਵਾਗਤ ਕਰਦਾ। ਇਸ ਟਾਈਮ ਮੈਂ ਮੌਜੂਦ ਹਾਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਬਹਿਕ ਖਾਸ ਵਿਖੇ, ਸਰਕਾਰੀ ਪ੍ਰਾਇਮਰੀ ਸਕੂਲ ਬਹਿਕ ਬੋਦਲਾ ਵਿਖੇ। ਇੱਥੋਂ ਦਾ ਸਟਾਫ ਸਾਡੇ ਨਾਲ ਮੌਜੂਦ ਹੈ ਤੇ ਬੱਚਿਆਂ ਦੇ ਮਾਪੇ ਵੀ ਮੌਜੂਦ ਨੇ। ਸਾਡੇ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਸੰਯੋਗ ਰਿਹਾ ਔਰ ਟੀਚਰਾਂ ਦੇ ਵਿੱਚ ਕਿਸ ਤਰ੍ਹਾਂ ਦਾ ਉਤਸ਼ਾਹ ਹੈ। ਹਾਂਜੀ ਸਰ।
ਨਮਸਕਾਰ ਜੀ।
ਨਮਸਕਾਰ ਸਰ।
ਹਾਂ, ਗੱਲ ਕਰਦੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਬਹਿਕ ਬੋਦਲਾ ਤੋਂ।
ਜੀ।
ਅਤੇ ਜਿਵੇਂ ਕਿ ਪੰਜਾਬ ਭਰ 'ਚ ਸਾਰੇ 'ਚ ਜਵਾਹਰ ਨਵੋਦਿਆ ਦੇ ਟੈਸਟ ਲਏ ਜਾਂਦੇ ਬੱਚਿਆਂ ਤੋਂ, ਤਾਂ ਸਾਡੇ ਜੋ ਸਕੂਲ ਦੇ ਵਿੱਚੋਂ ਅੱਠ ਦਸ ਬੱਚਿਆਂ ਨੇ ਜੋ ਹੈ ਫਾਰਮ ਭਰੇ ਸੀ, ਜਿਨ੍ਹਾਂ ਦੇ ਵਿੱਚੋਂ ਸਾਨੂੰ ਆਈਡੀਆ ਸੀ ਤਿੰਨ ਚਾਰ ਬੱਚੇ ਜੋ ਹੈ ਸਿਲੈਕਟ ਹੋਣਗੇ, ਪਰ ਕਿਸੇ ਕਾਰਨ ਵੰਸ਼ ਉਹ ਨਹੀਂ ਹੋ ਸਕੇ, ਅਤੇ ਉਹਨਾਂ ਵਿੱਚੋਂ ਇੱਕ ਬੱਚਾ ਗੁਰਨੂਰ ਜੋ ਕਿ ਇਹਨੇ ਟੋਪ ਹਾਸਲ ਕੀਤਾ ਹੈ।
ਜੀ। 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 ਜੀ।
ਤਾਂ ਅਸੀਂ ਇਹਨਾਂ ਨੂੰ ਅਤੇ ਇਹਨਾਂ ਦੇ ਪੇਰੈਂਟਸ ਨੂੰ, ਸਾਰੇ ਪਿੰਡ ਵਾਸੀਆਂ ਨੂੰ ਵਧਾਈ ਦਿੰਦੇ ਹਾਂ, ਅਤੇ ਤਾਂ ਜੋ ਇਹ ਬੱਚੇ ਹੋਰ ਵੀ ਸਾਡੇ ਅੱਗੇ ਹੋਰ ਜ਼ਿਆਦਾ ਸਿਲੈਕਟ ਹੋਣ ਅਤੇ ਆਪਣਾ ਭਵਿੱਖ ਜੋ ਉਜਵਲ ਬਣਾਉਣ।
ਜੀ। ਜੀ।
ਅਤੇ ਇਸੇ ਉਮੀਦ ਨਾਲ ਕਰਨ ਗੱਲ ਕਰਦੇ ਹਾਂ ਕਿ ਅਗਲੇ ਸਾਲ ਅਸੀਂ ਵੱਧ ਤੋਂ ਵੱਧ ਬੱਚੇ ਜੋ ਹੈ ਕੁਆਲੀਫਾਈ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ।
ਇਹਦੇ ਵਿੱਚ ਸਾਰੇ ਸਟਾਫ ਦਾ ਸਹਿਯੋਗ ਹੈ, ਖਾਸ ਕਰਕੇ ਜਿਹੜੇ ਇਹਨਾਂ ਦੇ ਪੰਜਵੀਂ ਵਿੱਚ ਜੋ ਇੰਚਾਰਜ ਸਨ, ਉਹਨਾਂ ਨੇ ਬਹੁਤ ਹੀ ਐਕਸਟਰਾ ਮਿਹਨਤ ਕਰਵਾਈ ਹੈ।
ਜੀ। ਜੀ।
ਕਲਾਸ ਦੇ ਨਾਲ ਤਾਂ ਕੰਮ ਕਰਾਇਆ ਕਰਾਇਆ, ਐਕਸਟਰਾ ਮਿਹਨਤ ਕਰਾ ਕੇ ਇਹ ਬੱਚੇ ਨੂੰ ਪੁਜੀਸ਼ਨ 'ਚ ਲਿਆਂਦਾ।
ਜੀ। ਜੀ।
ਇਸ ਵਾਸਤੇ ਮੈਂ ਆਪਣੇ ਸਟਾਫ ਦਾ ਵੀ ਬਹੁਤ thanks ਕਰਦਾ।
ਜੀ। ਜੀ।
ਧੰਨਵਾਦ।
ਇਹ ਪੰਜਵੀਂ ਕਲਾਸ ਦਾ ਜੋ ਬੱਚਾ ਸੀਗਾ, ਤੇ ਟੋਟਲ ਕਿੰਨੇ ਕਲਾਸ ਦੇ ਵਿੱਚ ਸਟੂਡੈਂਟ ਸੀਗੇ ਵੈਸੇ?
ਸਾਡੇ ਟੋਟਲ ਬੱਚੇ ਜੋ ਪੰਜਵੀਂ 'ਚ ਹੈਗੇ ਸੀ ਸੱਠ ਇਕਾਹਠ ਬੱਚੇ ਸੀਗੇ, ਅਤੇ ਜਿਨ੍ਹਾਂ 'ਚੋਂ ਸਮਝਦੇ ਸੀ ਵੀ ਦਸ ਬਾਰਾਂ ਵਧੀਆ ਇੰਟੈਲੀਜੈਂਟ ਨੇ, ਦਸ ਬਾਰਾਂ ਦੇ ਫਾਰਮ ਭਰੇ ਅਤੇ ਜਿਨ੍ਹਾਂ ਵਿੱਚੋਂ ਇੱਕ ਬੱਚੇ ਨੇ ਜੋ ਹੈ ਕੁਆਲੀਫਾਈ ਕੀਤਾ।
ਜੀ। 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 ਜੀ।
ਹਾਂਜੀ।
ਜਿਵੇਂ ਕਿ ਅੱਜ ਕੱਲ੍ਹ ਦੇਖੀਏ ਤਕਨੀਕ ਦਾ ਵਾਧਾ ਵੀ ਹੋਇਆ ਔਰ ਨੁਕਸਾਨ ਵੀ ਹੋ ਰਿਹਾ, ਮੋਬਾਇਲ ਦਾ ਯੁੱਗ ਹੈ ਅਤੇ ਬਹੁਤ ਸਾਰੇ ਬੱਚਿਆਂ ਨੂੰ ਅੱਜ ਕੱਲ੍ਹ ਜੋ ਕੋਈ ਸਕੂਲ ਦਾ ਜਾਂ ਵਰਕ ਵੀ ਮੋਬਾਇਲ 'ਤੇ ਹੀ ਦਿੱਤਾ ਜਾਂਦਾ ਹੈ, ਅਤੇ ਕਈਆਂ ਦੇ ਤਾਂ ਮਾਪੇ ਵੀ ਇੰਨੇ ਕੋਈ ਸਟੱਡੀ ਨਹੀਂ ਕੀਤੀ ਵੀ ਉਹਨਾਂ ਨੂੰ ਕਿਵੇਂ ਪਤਾ ਚੱਲੇਗਾ ਵੀ ਸਾਡਾ ਬੱਚਾ ਗਲਤ ਮੋਬਾਇਲ ਦੀ ਵਰਤੋਂ ਕਰ ਰਿਹਾ ਜਾਂ ਸਕੂਲ ਵਰਕ ਕਰ ਰਿਹਾ, ਵੀ ਕੋਈ ਮੈਸੇਜ ਕਿਸ ਤਰ੍ਹਾਂ ਦਾ।
ਹਾਂਜੀ ਹਾਂਜੀ।
ਹੁਣ ਮੋਬਾਇਲ ਦੀ ਗੱਲ ਕਰੀਏ ਤਾਂ ਇਹ ਇੱਕ ਹਰੇਕ ਦੀ ਜ਼ਰੂਰਤ ਬਣ ਚੁੱਕੀ ਹੈ ਅਤੇ ਇਸ ਨੂੰ ਯੂਜ਼ ਕਿਵੇਂ ਕਰਨਾ ਹੈ, ਉਹ ਡਿਪੈਂਡ ਹੈ ਪੇਰੈਂਟਸ 'ਤੇ, ਆਪਦੇ ਬੱਚੇ ਨੂੰ ਉਹ ਕਿਵੇਂ ਉਹਦਾ ਧਿਆਨ ਕਰਦੇ ਨੇ।
ਜੀ। ਜੀ। ਜੀ।
ਕਿਉਂਕਿ ਇਹੋ ਜਿਹੇ ਕਈ ਕੁਛ ਹੈਗਾ ਜਿਹੜੇ ਮੋਬਾਇਲ ਦੀ ਮਦਦ ਨਾਲ ਯੂਟਿਊਬ ਤੋਂ ਜਾਂ ਕਈ ਇਹੋ ਜਿਹੇ ਕੁਐਸਚਨ ਹੈਗੇ ਨੇ ਜਿੱਥੋਂ ਅਸੀਂ ਉਹਨਾਂ ਦੇ ਆਨਸਰ ਲੈ ਸਕਦੇ ਹਾਂ।
ਜੀ। ਜੀ ਬਿਲਕੁਲ।
ਤਾਂ ਇਸ ਤਰ੍ਹਾਂ ਵੀ ਇਸ ਚੀਜ਼ ਦੀ ਵਰਤੋਂ ਜ਼ਰੂਰੀ ਬਣ ਗਈ ਹੈ, ਪਰ ਸਹੀ ਤਰੀਕੇ ਨਾਲ ਕੀਤੀ ਜਾਵੇ ਤਾਂ।
ਜੀ। ਜੀ।
ਤਾਂ ਇਹ ਪੇਰੈਂਟਸ ਹੀ ਇਸ ਚੀਜ਼ ਦਾ ਜੋ ਹੈ ਜ਼ਿਆਦਾ ਧਿਆਨ ਕਰ ਸਕਦੇ ਨੇ। ਔਰ ਛੋਟੇ ਸਕੂਲ 'ਚ ਬੱਚੇ ਤਾਂ ਮੋਬਾਇਲ ਨਹੀਂ ਲਿਆਉਂਦੇ, ਘਰੇ ਤਾਂ ਸਾਰੇ ਬੱਚੇ ਮੋਬਾਇਲ ਨਾਲ ਖੇਡਦੇ ਵੀ ਹੈ, ਗੇਮਾਂ ਵੀ ਖੇਡਦੇ ਆ, ਪੜ੍ਹਦੇ ਵੀ ਹੈ।
ਜੀ। ਜੀ।
ਇਹ ਪੇਰੈਂਟਸ ਹੀ ਉਹਨਾਂ 'ਤੇ ਜ਼ਿਆਦਾ ਧਿਆਨ ਕਰ ਸਕਦਾ।
ਜੀ।
ਹਾਂਜੀ,
ਵੀ ਸਹੀ ਇਸਤੇਮਾਲ, ਜੋ ਤਕਨੀਕ ਦਾ ਸਹੀ ਇਸਤੇਮਾਲ ਕੀਤਾ ਜਾਵੇ ਤਾਂ ਹੀ ਬੱਚੇ ਅੱਗੇ ਵੱਧ ਸਕਦੇ ਆ।
ਹਾਂਜੀ, ਤਕਨੀਕ ਦਾ ਜੇ ਸਹੀ ਇਸਤੇਮਾਲ ਕੀਤਾ ਜਾਵੇਗਾ ਤਾਂ ਬੱਚੇ ਦੀ ਜੋ ਹੈ ਨੌਲੇਜ 'ਚ ਵਾਧਾ ਹੋਵੇਗਾ, ਅਤੇ ਜੇਕਰ ਉਹਦੇ 'ਚ ਕੋਈ ਗਲਤ ਕੋਈ ਗੇਮਾਂ 'ਚ ਚਲਾ ਜਾਂਦਾ ਹੈ ਤਾਂ ਉਹਨਾਂ ਦਾ ਕਈ ਬੱਚਿਆਂ ਦਾ ਭਵਿੱਖ ਵੀ ਖਰਾਬ ਹੋਇਆ ਹੈ।
ਜੀ। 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 ਜੀ।
ਇੱਥੋਂ ਤੱਕ ਕਿ ਉਹਨਾਂ ਦਾ ਮਨੀ ਲੋਸ ਵੀ ਕਈ ਗੇਮਾਂ 'ਚ ਕਰ ਚੁੱਕੇ ਨੇ ਬੱਚੇ, ਆਪਾਂ ਦੇਖਦੇ ਰਹਿੰਦੇ ਹਾਂ।
ਜੀ।
ਹਾਂਜੀ
ਜੀ। ਸਰ, ਤੁਹਾਡਾ ਨਾਮ ਔਰ ਡੈਜਿਗਨੇਸ਼ਨ?
ਹਾਂਜੀ, ਮੇਰਾ ਨਾਮ Puran Singh, as a C H T Behk Bodla ਅਤੇ ਸੀ ਐਚ ਟੀ ਪੋਸਟ ਹੈ ਮੇਰੀ ਇਸ ਸਕੂਲ ਵਿੱਚ।
ਜੀ। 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 ਸਰ ਪੂਰਨ ਸਿੰਘ ਸਾਡੇ ਨਾਲ ਮੌਜੂਦ ਸਨ, ਜੋ ਜਾਣਕਾਰੀ ਦੇ ਰਹੇ ਸਨ। ਬੱਚਿਆਂ ਦਾ ਜੋ ਕੋਈ ਧਿਆਨ ਰੱਖਣਾ ਉਹਨਾਂ ਦੇ ਮਾਪਿਆਂ ਦਾ ਵੀ ਫਰਜ਼ ਹੈ, ਔਰ ਬਹੁਤ ਸਾਰੇ ਇਲਾਕੇ ਦੀ ਗੱਲ ਕਰੀਏ ਤਾਂ ਮਾਪੇ ਪੜ੍ਹੇ ਲਿਖੇ ਵੀ ਨਹੀਂ ਹੁੰਦੇ, ਪਰ ਫਿਰ ਵੀ ਆਪਣੇ ਬੱਚੇ 'ਤੇ ਕੰਟਰੋਲ ਰੱਖਣਾ, ਬੱਚਾ ਤੁਹਾਡੇ ਕਿਸ ਤਰ੍ਹਾਂ ਮੋਬਾਇਲ ਦੀ ਵਰਤੋਂ ਕਰ ਰਿਹਾ ਉਹ ਮਾਪਿਆਂ ਦੇ ਵੱਸ ਆ। ਜੇ ਗੱਲ ਕਰੀਏ ਫਾਰਮੂਲੇ ਦੀ, ਪੜ੍ਹਾਈ ਦੀ, ਪੜ੍ਹਾਈ ਤਾਂ ਉਹੀ ਹੈ ਲਗਭਗ, ਥੋੜ੍ਹਾ ਜਿਹਾ ਹੁਣ ਚੇਂਜਸ ਆਇਆ ਤਕਨੀਕ ਦੇ ਨਾਲ। ਜੇਕਰ ਮੈਥ ਦੀ ਗੱਲ ਕਰੀਏ, ਜੋੜ ਘਟਾਓ ਗੁਣਾ, ਉਹ ਚੀਜ਼ਾਂ ਨੇ। ਮਾਪੇ ਆਪਣੇ ਬੱਚਿਆਂ ਨੂੰ ਘਰ ਬੈਠੇ ਵੀ ਕੁਝ ਨਾ ਕੁਝ ਪੜ੍ਹਾ ਸਕਦੇ ਨੇ। ਬ ਮੇਰੀ ਮਾਪਿਆਂ ਨੂੰ ਅਪੀਲ ਵੀ ਹੈ ਵੀ ਆਪਣੇ ਬੱਚਿਆਂ ਨੂੰ ਥੋੜ੍ਹਾ ਬਹੁਤਾ ਜਿੰਨੀ ਕੁ ਤੁਸੀਂ ਸਮਾਂ ਦੇ ਸਕਦੇ ਹੋ ਘਰ ਦੇ ਵਿੱਚ, ਜਿਨ੍ਹਾਂ ਦੇ ਮਾਪੇ ਪੜ੍ਹੇ ਹੋਏ ਆ, ਘਰ ਦੇ ਵਿੱਚ ਪੜ੍ਹਾਉਣ ਦੀ ਵੀ ਕੋਸ਼ਿਸ਼ ਕੀਤੀ ਜਾਵੇ। ਹੋਰ ਵੀ ਸੱਜਣ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਭਾਅ ਜੀ,
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਔਰ ਕਿੱਥੋਂ ਦੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਜੀ, ਕੀ ਅਹੁਦਾ ਜੀ?
ਮੈਂ ਸਮਾਜ ਸੇਵਕ ਹੈ ਜੀ, ਪਿੰਡ ਬਹਿਕ ਖਾਲਸੇ 'ਚ ਕੰਮ ਕਰਦਾ।
ਜੀ। ਜੀ।
ਇਹ ਸਾਡਾ ਮੁੰਡਾ ਗੁਰਨੂਰ ਸਿੰਘ, ਪੁੱਤਰ ਰਾਜ ਸਿੰਘ ਦਾ, ਇਹਦਾ ਬਹੁਤ ਵਧੀਆ।
ਜੀ। ਜੀ।
ਇਹਨਾਂ ਨੇ ਇੱਕ ਜਿਹੜਾ ਕਿ ਮਤਲਬ ਕਿ ਜਵਾਹਰ ਨਵੋਦਿਆ ਦੇ ਵਿੱਚ ਕੁਛ ਬੱਚਿਆਂ ਨੇ ਟੈਸਟ ਦਿੱਤਾ ਸੀ।
ਜੀ।
ਇਹ ਜਵਾਹਰ ਨਵੋਦਿਆ ਇੱਕ ਬਹੁਤ ਇਹੋ ਜਿਹੀ ਸੰਸਥਾ ਜਿੱਥੋਂ ਬੱਚੇ ਪੜ੍ਹ ਲਿਖ ਕੇ ਬਹੁਤ ਵੱਡੀਆਂ ਮਤਲਬ ਕਿ ਪੁਲਾਂਘਾਂ 'ਤੇ ਮਤਲਬ ਕਰਦੇ ਆ। ਬਹੁਤ ਵਧੀਆ ਉੱਥੇ ਮਤਲਬ ਸਟਾਫ ਹੁੰਦਾ, ਬਹੁਤ ਵਧੀਆ। ਸਾਡੇ ਇੱਕ ਬਾਰਡਰ ਏਰੀਏ ਦੇ ਪਿੰਡਾਂ ਦੇ ਵਿੱਚੋਂ ਬੱਚੇ ਜਦੋਂ ਪੜ੍ਹ ਕੇ ਉੱਥੇ ਜਾਂਦੇ ਆ ਤਾਂ ਇੱਕ ਬੜੀ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ, ਕਿਉਂਕਿ ਬਹੁਤ ਘੱਟ ਬੱਚੇ ਜਾਂਦੇ ਆ।
ਜੀ। ਜੀ ਬਿਲਕੁਲ। ਹਾਂਜੀ।
ਘੱਟ ਬੱਚੇ, ਜੇ ਸਾਡੇ ਪਿੰਡ 'ਚ ਇੱਕ ਬੱਚਾ ਗਿਆ ਤਾਂ ਸਾਨੂੰ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ, ਟੀਚਰਾਂ ਦੇ ਵਾਸਤੇ ਮਾਣ ਵਾਲੀ ਗੱਲ ਹੈ ਔਰ ਪੇਰੈਂਟਸ ਵਾਸਤੇ ਮਾਣ ਵਾਲੀ ਗੱਲ ਹੈ।
ਹਾਂਜੀ। ਜੀ।
ਇਹ ਗੁਰਨੂਰ ਸਿੰਘ ਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ, ਇਹਦਾ ਤਾਂ ਅਸੀਂ ਥੈਂਕਸਫੁਲ ਹੈ ਹੀ, ਨਾਲ ਹੀ ਸਾਡੇ ਹੈੱਡ ਮਾਸਟਰ ਜੀ ਪੂਰਨ ਸਿੰਘ ਜੀ, ਸਾਡੇ ਪਿੰਡ ਦੀ ਪੰਚਾਇਤ, ਔਰ ਸਪੈਸ਼ਲ ਮੈਂ ਥੈਂਕਸਫੁਲ ਹਾਂ ਜਿਹੜੀ ਪੰਜਵੀਂ ਕਲਾਸ ਦੀ ਇਹਨਾਂ ਦੇ ਇੰਚਾਰਜ ਰਾਜ ਮੈਡਮ ਜੀ, ਕਿਉਂਕਿ ਉਹਨਾਂ ਦੀ ਮਿਹਨਤ ਸਦਕਾ ਹੀ ਸਾਡੇ ਪੰਜ ਚਾਰ ਬੱਚੇ ਹੋਰ ਸੀਗੇ ਸਾਨੂੰ ਉਮੀਦ, ਪਰ ਚਲੋ ਕਿਸੇ ਕਾਰਨ ਨਹੀਂ ਰਹਿ ਜਾ ਸਕੇ, ਤਾਂ ਇੱਕ ਗਿਆ, ਸਵਾ ਲੱਖ ਗਿਆ।
ਜੀ। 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 ਜੀ।
ਮੈਂ ਅੱਗੇ ਤੋਂ ਜਿਹੜੀ ਪੰਜਵੀਂ ਕਲਾਸ ਦੀ ਨਵੀਂ ਇੰਚਾਰਜ ਆਣਗੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ, ਔਰ ਮੈਂ ਇੱਥੇ ਹੁਣ ਅਸੀਂ ਬੈਠਾਂਗੇ, ਮੀਟਿੰਗ ਵੀ ਕਰਾਂਗੇ ਹੁਣੇ ਤੋਂ ਹੀ ਮਤਲਬ ਜਿਹੜਾ ਕਿ ਇਸ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣ, ਸਪੋਰਟਸ ਦੇ ਵਿੱਚ ਬੱਚੇ ਅੱਗੇ ਜਾਣ, ਇਸ ਤਰ੍ਹਾਂ ਦੀਆਂ ਕੋਈ ਹੋਰ ਜਿੱਦਾਂ ਇਹ ਸੰਸਥਾ ਹੈ, ਕੋਈ ਹੋਰ ਸੰਸਥਾ ਦੇ ਵਿੱਚ ਬੱਚੇ ਜਾਂਦੇ ਹੁੰਦੇ ਆ, ਸਰਕਾਰੀ ਬਹੁਤ ਸਕੀਮਾਂ ਚੱਲਦੀਆਂ, ਤਾਂ ਪੇਰੈਂਟਸ ਦਾ ਨਾਲੋਂ ਨਾਲ ਟੀਚਰਾਂ ਦਾ ਜਿਹੜਾ ਕਿ ਰੋਲ ਬਹੁਤ ਵਧੀਆ ਅਹਿਮ ਰੋਲ ਰਹਿੰਦਾ।
ਜੀ,
ਜੇ ਪੂਰਾ ਸਾਲ ਮਿਹਨਤ ਕੀਤੀ ਜਾਵੇ ਤਾਂ ਬੱਚੇ ਸਾਡੇ ਪੜ੍ਹ ਲਿਖ ਕੇ ਅੱਗੇ ਵਧੀਆ ਤਰੱਕੀਆਂ 'ਤੇ ਜਾ ਸਕਦੇ।
ਜੀ, ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਜੀ। ਮੇਰਾ ਨਾਮ ਰਜਿੰਦਰ ਮੇਰਾ ਪਿੰਡ ਬਹਿਕ ਖਾਸ।
ਜੀ,
ਜੋ ਮੇਰਾ ਬੇਟਾ ਗੁਰਨੂਰ ਪੀਐਮ ਸ਼੍ਰੀ ਜਵਾਹਰ ਨਵੋਦਿਆ ਸਕੂਲ ਦਾ ਟੈਸਟ ਪਾਸ ਕਰਕੇ ਹੁਣ ਆਪਣੀ ਸਿਲੈਕਸ਼ਨ ਵਾਸਤੇ ਅੱਜ ਆਪਣੇ ਹਾਊਸ ਵਿੱਚ ਉੱਥੇ ਰਹਿਣ ਵਾਸਤੇ ਜਾ ਰਿਹਾ ਅਸੀਂ ਇਸ ਦਾ ਹਿੰਮਤ ਅਫਜ਼ਾਈ ਕਰਦੇ ਹਾਂ ਅਤੇ ਇਸ ਦੇ ਨਾਲ ਸਹਿਯੋਗ ਕਰਦੇ ਹਾਂ
ਜੀ ਜੀ। ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੈਂ ਪੰਚਾਇਤ ਮੈਂਬਰ ਬਹਿਕ ਖਾਸ ਦਾ ਜੀ।
ਜੀ।
ਅੱਜ ਤੋਂ ਅੱਠ ਸਾਲ ਪਹਿਲਾਂ ਕਰਨ ਸਿੰਘ ਮੇਰਾ ਬੱਚਾ ਵੀ ਜਵਾਹਰ ਨਵੋਦਿਆ ਵਿੱਚ ਸਿਲੈਕਸ਼ਨ ਹੋਈ ਸੀ। ਉਦੋਂ ਸਕੂਲ ਆਪਣੇ ਜੀਰੇ ਕੋਲ ਹੁੰਦਾ ਸੀ ਜਵਾਹਰ ਨਵੋਦਿਆ।
ਜੀ।
ਬਹੁਤ ਅੱਛੀ ਪੜ੍ਹਾਈ ਹੈ, ਬਹੁਤ ਵਧੀਆ ਸਕੂਲ ਹੈ, ਕੁਛ ਬੱਚਾ ਬਣ ਕੇ ਨਿਕਲਦਾ ਹੈ।
ਜੀ।
ਸਭ ਤੋਂ ਵੱਡੀ ਗੱਲ ਹੈ ਵੀ ਮੋਬਾਇਲ ਤੋਂ ਅਨਟੱਚ ਰਹਿੰਦਾ ਬੱਚਾ।
ਜੀ।
ਹੋਸਟਲ ਉੱਥੇ ਅਵੇਲੇਬਲ ਹੁੰਦਾ ਜੀ।
ਜੀ।
ਬਹੁਤ ਵਧੀਆ, ਕਿਉਂਕਿ ਬੱਚੇ ਨੇ ਸਿਰਫ ਛੁੱਟੀ ਦੇ ਟਾਈਮ ਹੀ ਘਰ ਆਉਂਦਾ ਅਤੇ ਉੱਥੇ ਬਹੁਤ ਵਧੀਆ ਬਹੁਤ ਵਧੀਆ ਸੰਸਥਾ ਜਿਹੜੀ ਸੈਂਟਰ ਸਰਕਾਰ ਵੱਲੋਂ ਚੱਲੀ ਹੋਈ ਜੀ।
ਜੀ। ਜੀ।
ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਸਕੂਲ ਹੁੰਦਾ ਜੀ।
ਜੀ।
ਪਹਿਲਾਂ ਆਪਣਾ ਜਵਾਹਰ ਨਵੋਦਿਆ ਜੀਰੇ ਨਾਲ ਅਟੈਚ ਸੀ, ਹੁਣ ਕੁਛ ਚਾਰ ਕੁ ਸਾਲ ਹੋ ਗਏ ਇੱਥੇ ਕਿੱਕਰ ਵਾਲਾ ਰੂਪਾ ਨਵਾਂ ਬਣਿਆ ਜੀ, ਜਿਹੜਾ ਟੈਨ ਤੱਕ ਹੈ, ਇਹਦੇ ਪੜ੍ਹਨ ਤੱਕ ਮੇਰੇ ਹਿਸਾਬ ਨਾਲ ਪਲੱਸ ਟੂ ਤੱਕ ਹੋ ਜਾਏਗਾ।
ਜੀ। ਜੀ।
ਅਤੇ ਸਾਨੂੰ ਬੜੀ ਖੁਸ਼ੀ ਹੈ, ਬੜੀ ਮਾਣ ਵਾਲੀ ਗੱਲ ਹੈ, ਕਿਉਂਕਿ ਪਹਿਲਾਂ ਬੱਚੇ ਕਾਫੀ ਸਾਲ ਪਹਿਲਾਂ ਬੱਚੇ ਦੋ ਪਾਸ ਹੋਏ ਸੀ ਸਾਡੇ, ਉਸ ਤੋਂ ਬਾਅਦ ਫਿਰ ਮੇਰਾ ਬੱਚਾ ਪਾਸ ਹੋਇਆ ਸੀ ਅੱਠ ਸਾਲ ਪਹਿਲਾਂ।
ਜੀ। ਜੀ। ਜੀ।
ਹੁਣ ਪਿੱਛੇ ਜੇ ਦੋ ਕੁ ਸਾਲ ਪਹਿਲਾਂ ਇੱਕ ਬੱਚਾ ਪਾਸ ਹੋਇਆ ਸੀ, ਅੱਜ ਜਿਹੜੇ ਪੱਚੀ ਸੈਸ਼ਨ 'ਚ ਮੁੰਡਾ ਗੁਰਨੂਰ ਪਾਸ ਹੋਇਆ ਪੰਜਵੀਂ 'ਚ।
ਜੀ।
ਸਾਨੂੰ ਬੜੀ ਖੁਸ਼ੀ ਹੈ ਵੀ ਸਾਡੇ ਪਿੰਡ ਦਾ ਬੱਚਾ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਵੀ ਇੱਕ ਬੱਚਾ ਪਾਸ ਹੋਇਆ ਅਤੇ ਅੱਗੇ ਅਸੀਂ ਇਹਦੇ ਭਵਿੱਖ ਵਾਸਤੇ ਕਾਮਨਾ ਕਰਦੇ ਹਾਂ ਅਤੇ ਸਹਿਯੋਗ ਦਿੰਦੇ ਰਹਾਂਗੇ ਜਿੰਨਾ ਕੁ ਸਾਨੂੰ ਨੌਲੇਜ ਹੈਗੀ ਹੈ, ਬੱਚਾ ਵਧੀਆ ਪੜ੍ਹ ਕੇ ਵਧੀਆ ਕਾਮਯਾਬ ਹੋ ਜਾਏ।
ਜੀ। ਜੀ। ਜੀ।
ਠੀਕ, ਧੰਨਵਾਦ।
ਬੱਚਿਆਂ ਨੂੰ ਮੈਸੇਜ ਦਿਓਗੇ ਜਿਹੜੇ ਤੁਹਾਡੇ ਹਾਣੀ ਨੇ?
ਮੇਰਾ ਨਾਮ ਗੁਰਨੂਰ ਹੈ।
ਜੀ।
ਮੈਂ ਬੱਚਿਆਂ ਨੂੰ ਕਹਿੰਦਾ ਕਿ ਤੁਸੀਂ ਵੀ ਆਪਦੀ ਮਾਂ ਪਾ ਮਾਂ ਪਾਪਾ ਦੀ ਸਹਾਇਤਾ ਨਾਲ ਪੜ੍ਹੋ ਅਤੇ ਅੱਗੇ ਵਧੋ।
ਜੀ। ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਇੱਥੇ ਪਹੁੰਚਣ ਲਈ?
ਸਾਨੂੰ ਇੱਥੇ ਪਹੁੰਚਣ ਲਈ ਬਹੁਤ ਪੜ੍ਹਾਈ ਕਰਨੀ ਪਈ ਅਤੇ ਤੁਸੀਂ ਵੀ ਅੱਗੇ ਕਰੋ।
ਜੀ। ਮੋਬਾਈਲ ਵੇਖਦੇ ਹੋ ਘਰੇ?
ਥੋੜ੍ਹਾ ਟਾਈਮ ਦੇਖ ਲਈਦਾ।
ਜੀ। ਹੋਰ ਬੱਚਿਆਂ ਨੂੰ ਕੀ ਮੈਸੇਜ ਦਿੰਦੇ ਹੋ ਵੀ ਸਹੀ ਚੀਜ਼ਾਂ ਦੇਖੀਆਂ ਕਰਨ?
ਹਾਂਜੀ।
ਜੀ। ਸੋ ਤੁਸੀਂ ਤਸਵੀਰਾਂ ਦੇਖ ਰਹੇ ਸੀ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਬਹਿਕ ਖਾਸ ਸਰਕਾਰੀ ਪ੍ਰਾਇਮਰੀ ਸਕੂਲ ਬਹਿਕ ਬੋਦਲਾ ਤੋਂ, ਜਿੱਥੋਂ ਤੁਹਾਡੀ ਗੱਲਬਾਤ ਕਰਵਾਈ। ਇੱਥੋਂ ਦੇ ਇੱਕ ਬੱਚੇ ਦੀ ਸਿਲੈਕਸ਼ਨ ਹੋਈ ਹੈ ਜਵਾਹਰ ਨ- ਨਵੋਦਿਆ ਵਿਦਿਆਲਿਆ ਦੇ ਵਿੱਚ।
ਜੋ ਕਿ ਇਸ ਤੋਂ ਬਾਅਦ ਉੱਥੇ ਹੁਣ ਜੋ ਇਸ ਬੱਚੇ ਨੂੰ ਸਟੱਡੀ ਕਰਵਾਈ ਜਾਵੇਗੀ। ਪਿੰਡ ਦੇ ਵਿੱਚ ਔਰ ਮਾਪਿਆਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਹੈ ਔਰ ਟੀਚਰ ਸਾਹਿਬਾਨਾਂ ਨੂੰ ਵਧਾਈ ਦਿੱਤੀ ਜਾ ਰਹੀ ਹੈ। ਫਿਰ ਕਿਸੇ ਵੀਡੀਓ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਫਾਜ਼ਿਲਕਾ ਤੋਂ ਮੈਂ ਅਸ਼ੋਕ ਮਹਿਕ, A M T V live.